ਕਲ ਕਲੇਸ਼ ਮਿਟੰਤ ਸਿਮਰਨ, ਕਾਟ ਜਮਦੂਤ ਫਾਂਸ। ਰਹਾਉ। ਸਤਰ ਦਹਨ ਹਰਿ ਨਾਮ ਕਹਿਣ, ਅਵਰ ਕਛ ਨਾ ਉਪਾਉ। ਕਰ ਅਨੁਗ੍ਰਹੁ ਪ੍ਰਭੂ ਮੇਰੇ, ਨਾਨਕ ਨਾਮ ਸੁਆਉ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸ਼ਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭੈ ਭਰਮਾ, ਮਿਟ ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਝ ਬਿਨ ਅਵਰ ਨ ਠਾਉ, ਕਰ ਕਿਰਪਾ ਪਾਰਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਰਹਾਉ।
ਪੁਕਾਰ ਦਾਤਾਰ
ਵੀਰ, ਇੱਕ ਮਿੰਟ ਗੱਲ ਸੁਣ ਕੇ ਜਾਇਓ।
ਹਾਂਜੀ, ਦੱਸੋ।
ਵੀਰ, ਕੁਝ ਬੇਨਤੀ ਕਰਨੀ ਸੀ।
ਦੱਸੋ।
ਵੀਰ, ਗੁਰੂ ਘਰ ਦੀ ਮਰਿਆਦਾ ਹੈ ਕਿ ਗੁਰੂ ਸਾਹਿਬ ਦੇ ਦਰਬਾਰ ਵਿੱਚ ਜਰਾਬਾਂ ਪਾ ਕੇ ਅੰਦਰ ਨਹੀਂ ਆ ਸਕਦੇ। ਨਾਲੇ ਇਸ ਨਾਲ ਸੰਗਤ ਦੀ ਬਿਰਤੀ ਵੀ ਉਖੜਦੀ ਹੈ। ਮਰਿਆਦਾ ਅਨੁਸਾਰ ਸਾਨੂੰ ਬਾਹਰ ਬਣੀ ਚਰਨ ਗੰਗਾ ਵਿੱਚ ਪੈਰ ਧੋ ਕੇ ਅਤੇ ਪੰਜ ਇਸ਼ਨਾਨਾਂ ਕਰਕੇ ਹੀ ਅੰਦਰ ਜਾਣਾ ਚਾਹੀਦਾ ਹੈ, ਤਾਂ ਜੋ ਦਰਬਾਰ ਦੀ ਉਲੰਘਣਾ ਨਾ ਹੋਵੇ ਤੇ ਸੰਗਤ ਦੀ ਇਕਾਗਰਤਾ ਵੀ ਨਾ ਭੰਗ ਹੋਵੇ।
ਸਿੰਘ ਸਾਹਿਬ, ਮੈਂ ਇਸ ਬਾਰੇ ਪੂਰਾ ਖਿਆਲ ਰੱਖਾਂਗਾ ਅੱਗੇ ਤੋਂ ਤੇ ਕੋਸ਼ਿਸ਼ ਕਰਾਂਗਾ ਕਿ ਅੱਗੇ ਤੋਂ ਇਸ ਤਰ੍ਹਾਂ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।